India crime news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Qadian ਸ਼ਹਿਰ ਤੋਂ, ਜਿੱਥੇ ਕਿ ਬੇਰੁਜ਼ਗਾਰ ਵੈਟਰਨਰੀ ਡਿਪਲੋਮਾ ਹੋਲਡਰਾਂ ਨੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਕੋਠੀ ਦਾ ਘਿਰਾਓ ਕਰਨਾ ਚਾਹਿਆ, ਪਰ ਸਥਾਨਕ ਪੁਲਿਸ ਦੇ ਵੱਲੋਂ ਉਹਨਾਂ ਨੂੰ ਰਸਤੇ 'ਚ ਹੀ ਰੋਕ ਦਿੱਤਾ ਗਿਆ। ਇਸ ਦੌਰਾਨ ਡਿਪਲੋਮਾ ਹੋਲਡਰਾਂ ਨੇ ਕਿਹਾ ਕਿ ਉਹਨਾਂ ਨੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ Qadian ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ ਅਤੇ ਨਾਲ ਹੀ ਉਹਨਾਂ ਨੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਤੇ ਹਲਕਾ ਵਿਧਾਇਕ ਫਤਿਹਜੰਗ ਸਿੰਘ ਬਾਜਵਾ ਨੂੰ ਆਪਣੀਆਂ ਮੰਗਾਂ ਸੰਬੰਧੀ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਰਸਤੇ ਦੇ ਵਿੱਚ ਸਥਾਨਕ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਅਤੇ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ। ਉਧਰ ਦੂਜੇ ਪਾਸੇ ਮੌਕੇ ਤੇ ਪੁੱਜੇ ਡੀਐਸਪੀ ਲਖਬੀਰ ਸਿੰਘ ਸੰਧੂ ਨੇ ਸਥਿਤੀ ਨੂੰ ਕਾਬੂ ਵਿੱਚ ਕੀਤਾ ਅਤੇ ਡਿਪਲੋਮਾ ਹੋਲਡਰਾਂ ਦੇ ਕੋਲੋਂ ਮੰਗ ਪੱਤਰ ਲਿਆ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਮੰਗ ਪੱਤਰ ਜਲਦ ਹੀ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੱਕ ਪਹੁੰਚਾ ਦੇਣਗੇ। ਜਦੋਂ ਡੀਐਸਪੀ ਲਖਬੀਰ ਸਿੰਘ ਸੰਧੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਡਿਪਲੋਮਾ ਹੋਲਡਰਾਂ ਦਾ ਕਹਿਣਾ ਕਿ ਪੁਲਿਸ ਵੱਲੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ ਤੇ ਉਹਨਾਂ ਨੂੰ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਤੇ ਹਲਕਾ ਵਿਧਾਇਕ ਫਤਿਹਜੰਗ ਸਿੰਘ ਬਾਜਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕੈਬਨਿਟ ਮੰਤਰੀ ਨੂੰ ਮਿਲਣ ਨਹੀਂ ਦਿੱਤਾ ਗਿਆ, ਤਾਂ ਉਹਨਾਂ ਨੇ ਦੱਸਿਆ ਕਿ ਕੈਬਨਿਟ ਮੰਤਰੀ ਦੇ ਘਰ ਵਿੱਚ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਵੀ ਨਹੀਂ ਹੈ, ਇਸ ਲਈ ਉਹਨਾਂ ਦੇ ਕੋਲੋਂ ਅੱਜ ਮੰਗ ਪੱਤਰ ਲੈ ਲਿਆ ਗਿਆ ਅਤੇ ਉਹ ਮੰਗ ਪੱਤਰ ਜਲਦ ਹੀ ਕੈਬਨਿਟ ਮੰਤਰੀ ਤੱਕ ਪਹੁੰਚਾ ਦੇਣਗੇ। ਅਤੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਤੇ ਹਲਕਾ ਵਿਧਾਇਕ ਫਤਿਹਜੰਗ ਸਿੰਘ ਬਾਜਵਾ ਦੀ ਕੋਠੀ ਵੱਲ ਜਾਣ ਲੱਗਿਆ ਪੁਲਿਸ ਵੱਲੋਂ ਕੋਈ ਵੀ ਇਹਨਾਂ ਨਾਲ ਧੱਕੇਸ਼ਾਹੀ ਨਹੀਂ ਕੀਤੀ ਗਈ। ਇਹਨਾਂ ਨੂੰ ਸਿਰਫ ਸਮਝਾਇਆ ਗਿਆ ਕਿ ਇਹਨਾਂ ਦੀਆਂ ਮੰਗਾਂ ਕੈਬਨਿਟ ਮੰਤਰੀ ਤੱਕ ਪਹੁੰਚਾ ਦਿੱਤੀਆਂ ਜਾਣਗੀਆਂ। ਆਓ ਅਸੀਂ ਗੱਲਬਾਤ ਕਰਦੇ ਹਾਂ ਡਿਪਲੋਮਾ ਹੋਲਡਰਾਂ ਦੇ ਨਾਲ, ਕੀ ਉਹਨਾਂ ਦੀਆਂ ਮੰਗਾਂ ਨੇ ਤੇ ਕੀ ਅੱਜ ਦਾ ਉਹਨਾਂ ਦਾ ਇਹ ਪ੍ਰੋਟੈਸਟ ਰਿਹਾ ਤੇ ਡੀਐਸਪੀ ਲਖਬੀਰ ਸਿੰਘ ਸੰਧੂ ਦਾ ਕੀ ਕਹਿਣਾ। ਦੇਖਦੇ ਰਹੋ India Crime News. Qadian ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਦੇ ਨਾਲ ਰਾਜਵੀਰ ਕੌਰ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪਸ਼ੂ ਪਾਲਣ ਮੰਤਰੀ ਮੁਰਦਾਬਾਦ, ਪਸ਼ੂ ਪਾਲਣ ਮੰਤਰੀ ਮੁਰਦਾਬਾਦ, ਮੁਰਦਾਬਾਦ।
ਲਾਡੀ ਭਾਈ, ਇਧਰ ਸੂਰੀ ਤੂੰ ਪਿੱਛੇ ਹੋ। ਹਾਂਜੀ, ਆਪਣਾ ਜ਼ਿਲ੍ਹਾ ਮੀਤ ਪ੍ਰਧਾਨ ਹਰਜਾਪ ਸਿੰਘ ਜੀ, ਅੱਜ ਤੁਸੀਂ ਇੱਥੇ ਧਰਨੇ ਤੇ ਪਹੁੰਚੇ ਤੇ ਪੁਲਿਸ ਨੂੰ ਇਹ ਧਰਨਾ ਜਿਹੜਾ ਚੁਕਵਾ ਦਿੱਤਾ ਗਿਆ ਹੈ, ਕੀ ਤੁਹਾਨੂੰ ਆਸ਼ਵਾਸਨ ਦਵਾਇਆ ਉਹਨਾਂ ਨੇ?
ਹਾਂਜੀ ਸਰ। ਸਰ, ਸਾਨੂੰ ਡੀਐਸਪੀ ਵੱਲੋਂ ਇਹ ਭਰੋਸਾ ਦਵਾਇਆ ਗਿਆ ਕਿ ਮਤਲਬ ਵੀ ਤੁਹਾਡਾ ਤੁਹਾਡੀ ਮੀਟਿੰਗ ਕਰਵਾ ਦਾਂਗੇ ਬੁੱਧਵਾਰ ਨੂੰ ਪਸ਼ੂ ਪਾਲਣ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਜੀ ਨਾਲ, ਤੇ ਤੁਹਾਡਾ ਫੇਰ ਕੋਈ ਹੱਲ ਨਿਕਲੇਗਾ ਉਸ ਦਿਨ ਮੀਟਿੰਗ ਟਾਈਮ।
ਅੱਜ ਤੁਸੀਂ ਇੱਥੇ ਪੱਕਾ ਮੋਰਚਾ ਲਗਾਉਣ ਆਏ ਸੀ, ਕੀ ਕਾਰਨ ਬਣਿਆ ਵਾ ਕਿ ਤੁਸੀਂ ਇੱਥੋਂ ਜਾ ਰਹੇ ਜੀ?
ਹਾਂਜੀ ਸਰ, ਸਾਨੂੰ ਡੀਐਸਪੀ ਸਾਹਿਬ ਵੱਲੋਂ ਭਰੋ- ਇਹਨਾਂ ਦੀ ਗੱਲ, ਡੀਐਸਪੀ ਸਾਹਿਬ ਉਹਨਾਂ ਦੀ ਗੱਲ ਹੋਈ ਪਸ਼ੂ ਪਾਲਣ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਜੀ ਨਾਲ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਗਿਆ ਕਿ ਤੁਸੀਂ ਟੇਬਲ ਟਾਕ ਮੀਟਿੰਗ ਕਰ ਲਓ ਤੇ ਤੁਹਾਡਾ ਹੱਲ ਕਰ ਦੇਵਾਂਗੇ ਆਪਾਂ ਬੁੱਧਵਾਰ ਨੂੰ।
ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ ਜੇ ਮੀਟਿੰਗ ਤੁਹਾਡੀ ਨਹੀਂ ਹੁੰਦੀ ਤੇ?
ਸਰ, ਅਗਲਾ ਸੰਘਰਸ਼ ਜੇ ਸਾਡਾ ਬੁੱਧਵਾਰ ਨੂੰ ਕੋਈ ਹੱਲ ਨਾ ਨਿਕਲਿਆ ਤੇ ਅਸੀਂ ਪਰਿਵਾਰ ਸਮੇਤ ਧਰਨਾ ਦੇਵਾਂਗੇ ਅਣਮਿੱਥੇ ਸਮੇਂ ਲਈ। ਸਾਡੇ ਮੁੰਡੇ ਮਰਨ ਵਰਤ ਤੇ ਭੁੱਖ ਹੜਤਾਲ ਤੇ ਵੀ ਬੈਠਣਗੇ।
ਅੱਜ ਕੋਈ ਪੁਲਿਸ ਵੱਲੋਂ ਤੁਹਾਡੇ ਨਾਲ ਕੋਈ ਧੱਕੇਸ਼ਾਹੀ ਹੋਈ ਹੈ?
ਸਰ, ਪੁਲਿਸ ਵੱਲੋਂ ਧੱਕੇਸ਼ਾਹੀ ਹੋਈ ਥੋੜ੍ਹੀ ਬਹੁਤੀ। ਜਦੋਂ ਆਪਾਂ ਉਧਰ ਰੋਸ ਪ੍ਰਦਰਸ਼ਨ ਸ਼ਹਿਰ ਵਿੱਚ ਕਰ ਰਹੇ ਸੀ ਤੇ ਪੁਲਿਸ ਵੱਲੋਂ ਸਾਨੂੰ ਰੋਕਿਆ ਗਿਆ, ਮਤਲਬ ਦੂਸਰੇ ਬਾਜਵਾ ਸਾਹਿਬ ਦੀ ਕੋਠੀ ਅੱਗੇ ਜਾਣ ਤੋਂ।
ਹਾਂਜੀ ਭਾਈ, ਅੱਜ ਦਾ ਜਿਹੜਾ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹੜੇ ਸਬੰਧ ਵਿੱਚ ਕੀਤਾ ਜਾ ਰਿਹਾ ਜੀ?
ਅਸੀਂ ਬੇਰੁਜ਼ਗਾਰ ਵੈਟਰਨਰੀ ਡਿਪਲੋਮਾ ਹੋਲਡਰ ਹਾਂ ਜੀ। ਅਸੀਂ ਗੜਬਸੂ ਯੂਨੀਵਰਸਿਟੀ ਤੋਂ ਪਾਸ ਹੈਗੇ ਹਾਂ। ਸਾਨੂੰ ਜੀ ਮਤਲਬ ਕਿ ਦੋ ਤਿੰਨ ਸਾਲ ਹੋ ਗਏ ਧਰਨੇ ਵਗੈਰਾ ਧਰਨੇ ਮੁਜ਼ਾਹਰੇ ਕਰਦੇ ਨੂੰ। ਜਿਹੜੀ ਸਰਕਾਰ ਹੈਗੀ ਹੈਗੀ ਉਹ ਸਾਡੀ ਮਤਲਬ ਕਿ ਸੁਣਵਾਈ ਨਹੀਂ ਕਰ ਰਹੀ ਹੈਗੀ। ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਇੰਨੀਆਂ ਸਾਰੀਆਂ ਪੋਸਟਾਂ ਖਾਲੀ ਹੋਣ ਦੇ ਬਾਵਜੂਦ ਵੀ ਮਤਲਬ ਕਿ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਤੇ ਦੇਖੋ, ਮਤਲਬ ਜਿਹੜੀ ਸਰਕਾਰ ਹੈਗੀ ਆ, ਇਹ ਹੋਰ ਨਵੀਆਂ ਜਿਹੜੀਆਂ ਮਤਲਬ ਕਿ ਉਹ ਲੈ ਕੇ ਆ ਰਹੀ ਹੈਗੀ ਪਾਲਿਸੀਆਂ। ਹੁਣ ਡਿਪਾਰਟਮੈਂਟ ਦੇ ਵਿੱਚ ਵੈਕਸੀਨੇਸ਼ਨ ਕਰਵਾਉਣੀ ਸੀਗੀ, ਇਹ ਸਾਡੇ ਨਾਲ ਸ਼ੋਸ਼ਣ ਕਰ ਰਹੀ ਹੈ ਬਿਲਕੁਲ ਹੀ। ਸਾਨੂੰ ਜੋਬ ਦੇਣ ਦੀ ਬਜਾਏ ਇਹ ਮਤਲਬ ਕਿ ਤਿੰਨ ਮਹੀਨਿਆਂ ਵਾਸਤੇ ਅਣਅਧਿਕਾਰਿਤ ਜਿਹੜੇ ਬੰਦੇ ਦਸਵੀਂ ਪਾਸ ਰੱਖਣ ਨੂੰ ਜਾ ਰਹੀ ਹੈ ਵੈਕਸੀਨੇਸ਼ਨ ਕਰਨ ਵਾਸਤੇ। ਮੈਂ ਮੰਤਰੀ ਸਾਹਿਬ ਤੇ ਡਾਇਰੈਕਟਰ ਸਾਹਿਬ ਨੂੰ ਇਹ ਚੀਜ਼ ਪੁੱਛਣਾ ਚਾਹੁੰਦਾ ਵੀ ਉਹਨਾਂ ਨੂੰ ਕਿੱਥੋਂ ਟ੍ਰੇਨਿੰਗ ਜਿਹੜੀ ਹੈਗੀ ਆ ਦਿੱਤੀ ਆ, ਇੱਕ ਮਤਲਬ ਕਿਸ ਬੇਸ ਤੇ ਇਹ ਰੱਖਣ ਜਾ ਰਹੇ ਨੇਗੇ ਜਿਹੜੇ ਦਸਵੀਂ ਬੇਸ ਤੇ ਜਿਹੜੇ ਮਤਲਬ ਕਿ ਵੈਕਸੀਨੇਟਰ ਰੱਖਣ ਜਾ ਰਹੇ।
ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਅੱਜ, ਤੇ ਅਗਲਾ ਸੰਘਰਸ਼ ਤੁਹਾਡਾ ਕੀ ਹੋਵੇਗਾ?
ਬਸ ਸਾਡਾ ਸੰਘਰਸ਼ ਇਹ ਹੈ ਜੀ, ਮਤਲਬ ਕਿ ਅਸੀਂ ਤਿੱਖਾ ਕਰਾਂਗੇ ਜੀ। ਵੈਸੇ ਤਾਂ ਸਾਡਾ ਅੱਜ ਦਾ ਵੀ ਹੈਗਾ ਗਾ, ਮਤਲਬ ਅਸੀਂ ਪੱਕਾ ਰੱਖਾਂਗੇ ਜੀ ਪ੍ਰੋਗਰਾਮ ਜਿਹੜਾ ਹੈਗਾ ਗਾ।
ਅਗਲੇ ਅਗਲੇ ਧਰਨੇ ਵਿੱਚ ਆਪਾਂ ਪੰਜਾਬ ਸਰਕਾਰ ਦੇ ਇਹ ਦੱਸ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਪਰਿਵਾਰ ਸਮੇਤ ਆਪਾਂ ਵਿੱਤ ਮੰਤਰੀ ਦਾ ਘਿਰਾਓ ਕਰਾਂਗੇ, ਕੈਪਟਨ ਦਾ ਪਟਿਆਲੇ ਜਾ ਕੇ ਘਿਰਾਓ ਕਰਾਂਗੇ। ਨਵੀਂ ਸਰਕਾਰ ਨੇ ਸਾਨੂੰ ਅੱਜ ਤੋਂ ਚਾਰ ਸਾਲ ਹੋ ਗਏ ਲਾਰੇ ਲਾਉਂਦੀ ਆ ਰਹੀ ਆ। ਸਰਕਾਰ ਕਹਿ ਰਹੀ ਆ ਰੋਜ਼ਗਾਰ ਦਿੱਤਾ ਜਾਊਗਾ, ਪਰ ਅਜੇ ਤੱਕ ਨਾ ਦੇਖ ਲਓ, ਸਾਰੇ ਨੌਜਵਾਨ ਬੇਰੁਜ਼ਗਾਰ ਨੇ। ਪੰਜਾਬ ਸਰਕਾਰ ਨੇ ਬਹੁਤ ਹੀ ਝੂਠੇ ਵਾਅਦੇ ਕੀਤੇ ਆ ਸਾਰੇ ਸਾਰੇ ਲੋਕਾਂ ਨਾਲ। ਤਾਂ ਦੱਸ ਦੱਸਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਕਿ ਆਪਾਂ ਆਉਣ ਵਾਲਾ ਜਿਹੜਾ ਸਾਡਾ ਅੱਗੇ ਸੰਘਰਸ਼ ਹੋਊਗਾ, ਹੋਰ ਤੇਜ਼ ਹੋਊਗਾ, ਆਪਣੇ ਪਰਿਵਾਰਾਂ ਸਮੇਤ ਧਰਨਿਆਂ 'ਤੇ ਬੈਠਾਂਗੇ।
ਡਿਊਟੀ ਇੰਸਪੈਕਟਰਾਂ ਨੇ ਜੀ ਅਨਇੰਪਲੋਇਡ ਯੂਨੀਅਨ ਨੇ ਜਿਹੜੀ ਇਹਨਾਂ ਦੀ, ਉਹਨਾਂ ਨੇ ਮੰਗ ਪੱਤਰ ਦਿੱਤਾ ਆ। ਮੰਤਰੀ ਸਾਹਿਬ ਆਪ ਇੱਥੇ ਨਾ ਹੋਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਮੇਰੇ ਬਿਹਾਫ ਤੇ ਤੁਸੀਂ ਇਹਨਾਂ ਤੋਂ ਮੰਗ ਪੱਤਰ ਰਿਸੀਵ ਕਰਕੇ ਤੇ ਮੇਰੇ ਤੱਕ ਪਹੁੰਚਾ ਦਿਓ। ਮੈਂ ਉਹਨਾਂ ਤੋਂ ਮੈਮੋਰੈਂਡਮ ਰਿਸੀਵ ਕਰਕੇ ਉਹਨਾਂ ਨੂੰ ਭੇਜ ਦਿੱਤਾ ਤੇ ਬਕਾਇਦਾ ਉਹਨਾਂ ਤੋਂ ਟਾਈਮ ਵੀ ਇਹਨਾਂ ਨੂੰ ਲੈ ਦਿੱਤਾ ਆ ਕਿ ਜਾ ਕੇ ਆਪਣੀਆਂ ਡਿਮਾਂਡਸ ਆ ਜਿਹੜੀਆਂ, ਉਹਦੇ ਸੰਬੰਧੀ ਵੈਡਨਸਡੇ ਦਾ ਉਹਨਾਂ ਨੇ ਟਾਈਮ ਦਿੱਤਾ ਆ ਕਿ ਵੈਡਨਸਡੇ ਨੂੰ ਜਾ ਕੇ ਆਪਣੀਆਂ ਡਿਮਾਂਡਸ ਉੱਥੇ ਪੁੱਟ ਅਪ ਕਰਨਗੇ ਤੇ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਕਿ he'll give them a patience hearing ਤੇ ਇਹਨਾਂ ਦਾ ਮਸਲਾ ਸੌਰਟ ਆਊਟ ਕਰਵਾਉਣਗੇ।
ਸਰ, ਅੱਜ ਇਹਨਾਂ ਦੇ ਵੈਟਰਨਰੀ ਡਿਪਲੋਮਾ ਨੇ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਤੇ ਇਹ ਆਪਣੇ ਰਾਜ ਸਭਾ ਮੈਂਬਰ ਤੇ ਹਲਕਾ ਵਿਧਾਇਕ ਫਤਿਹ ਜੰਗ ਸਿੰਘ ਬਾਜਵਾ ਦੀ ਕੋਠੀ ਵੱਲ ਜਾ ਰਹੇ ਸੀ ਤੇ ਇਹਨਾਂ ਨੇ ਕਹਿਣਾ ਇਹਨਾਂ ਦਾ ਕਹਿਣਾ ਕਿ ਸਥਾਨਕ ਪੁਲਿਸ ਨੇ ਸਾਨੂੰ ਧੱਕੇਸ਼ਾਹੀ ਕੀਤੀ, ਉੱਥੇ ਜਾਣ ਨਹੀਂ ਦਿੱਤਾ।
ਧੱਕੇਸ਼ਾਹੀ ਕੋਈ ਨਹੀਂ ਕੀਤੀ ਜੀ। ਦੇਖੋ, ਇਹ ਜਮਹੂਰੀ ਹੱਕ ਆ ਇਹਨਾਂ ਦਾ ਪ੍ਰੋਟੈਸਟ ਕਰਨਾ ਔਰ ਅਸੀਂ ਇਹਨਾਂ ਨੂੰ ਪ੍ਰੋਟੈਸਟ ਤੋਂ ਰੋਕਾਂਗੇ ਵੀ ਨਹੀਂ, ਬਟ ਜਿਹੜੀ ਪੁਲਿਸ ਦੀ ਬੇਸਿਕ ਡਿਊਟੀ ਆ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਸਾਡੀ ਬੇਸਿਕ ਰਿਸਪੌਂਸਿਬਿਲਟੀ ਆ ਤੇ ਅਸੀਂ ਉਹੀ ਕਰ ਰਹੇ ਹਾਂ। ਉਸ ਤੋਂ ਇਲਾਵਾ ਕੋਈ ਧੱਕੇਸ਼ਾਹੀ ਵਾਲੀ ਗੱਲ ਨਹੀਂ ਗੀ। ਇਹਨਾਂ ਦਾ ਹੱਕ ਆ, ਜਮਹੂਰੀ ਹੱਕ ਆ ਪ੍ਰੋਟੈਸਟ ਕਰਨਾ। ਅਸੀਂ ਇਹਨਾਂ ਨੂੰ ਰੋਕਿਆ ਵੀ ਨਹੀਂ ਗਾ, ਨਾ ਹੀ ਰੋਕਾਂਗੇ।
India crime news, जुल्म के खिलाफ जंग।